ਬਹੁਤ ਲੰਬੇ ਸਮੇਂ ਤੋਂ ਹੁਣ ਇੱਕ ਮਹਾਦੇਵ ਬੈਟਿੰਗ ਐਪ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਜਿਹੜੀ ਹੁਣ ਬੈਟਿੰਗ ਐਪ ਹੈ, ਇਸ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਛਿੜਿਆ ਹੋਇਆ ਹੈ। ਇਸ ਬੈਟਿੰਗ ਐਪ ਦੇ ਵਿੱਚ ਬਹੁਤ ਵੱਡੀਆਂ ਮਹਾਨ ਹਸਤੀਆਂ ਵੀ ਸ਼ਾਮਲ ਸਨ, ਜੋ ਕਿ ਹੁਣ ਇਸ ਦੇ ਉੱਤੇ ਐਪ ਦੇ ਉੱਤੇ ਬੈਟਿੰਗ ਲਗਾਉਂਦੀਆਂ ਸੀਗੀਆਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਹੁਣ ਇੱਕ ਬੇਹੱਦ ਵੱਡਾ ਜਿਹੜਾ ਕਾਰੋਬਾਰੀ ਹੈ ਸੌਰਵ ਨਾਮ ਦਾ, ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਚਰਚਾ ਛਿੜ ਚੁੱਕੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਈਡੀ ਦੇ ਵੱਲੋਂ ਅਜਿਹੇ ਕਾਲੇ ਧੰਦਾ ਕਰਨ ਵਾਲੇ, ਯਾਨੀ ਕਿ ਹੁਣ ਇੱਕ ਕਾਲਾ ਧਨ ਇਕੱਠਾ ਇਸ ਬੈਟਿੰਗ ਐਪ ਦੇ ਵਿੱਚੋਂ ਕੀਤਾ ਜਾਂਦਾ ਸੀਗਾ ਤੇ ਉਹਨਾਂ ਲੋਕਾਂ ਦੀ ਹੁਣ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ, ਉਹ ਲੋਕ ਈਡੀ ਦੀ ਰਡਾਰ ਤੇ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਇੱਕ ਸੌਰਵ ਨਾਮ ਦਾ ਕਾਰੋਬਾਰੀ ਜੋ ਸੀਗਾ, ਉਹ ਬੈਟਿੰਗ ਐਪ ਦੇ ਉੱਤੇ ਕਾਫੀ ਜ਼ਿਆਦਾ ਹੀ ਪ੍ਰਚਲਿਤ ਸੀਗਾ ਔਰ ਸਭ ਤੋਂ ਵੱਡੇ ਪੱਧਰ ਤੇ ਉਸ ਦਾ ਨਾਮ ਸਾਹਮਣੇ ਆਉਂਦਾ ਸੀ। ਤੇ ਇਸ ਤੋਂ ਬਾਅਦ ਉਸ ਦਾ ਵਿਆਹ ਸੀਗਾ। ਵਿਆਹ ਸਮਾਗਮ ਦੇ ਦੌਰਾਨ ਹੀ ਈਡੀ ਜਿਹੜੀ ਆ ਉੱਥੇ ਰੇਡ ਮਾਰਨ ਪਹੁੰਚੀ, ਪਰ ਜਦੋਂ ਸੌਰਵ ਨੂੰ ਇਸ ਰੇਡ ਦੇ ਬਾਰੇ ਪਹਿਲਾਂ ਹੀ ਜਾਣਕਾਰੀ ਮਿਲ ਜਾਂਦੀ ਹੈ ਤਾਂ ਉੱਥੋਂ ਤੁਰੰਤ ਆਪਣੇ ਮੰਡਪ ਤੋਂ ਹੀ ਅਰਜੈਂਟ ਕਾਲ ਫੋਨ ਦਾ ਬਹਾਨਾ ਲਗਾ ਕੇ ਮੰਡਪ ਤੋਂ ਹੀ ਫਰਾਰ ਹੋ ਜਾਂਦਾ ਹੈ। ਹਾਲਾਂਕਿ ਉਸ ਤੋਂ ਬਾਅਦ ਈਡੀ ਜਦੋਂ ਪਹੁੰਚਦੀ ਹੈ ਤਾਂ ਸੌਰਵ ਤੱਕ ਪਹੁੰਚ ਨਹੀਂ ਕਰ ਪਾਉਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਲਾੜੀ ਬੈਠੀ ਹੁੰਦੀ ਹੈ ਹੱਥਾਂ ਤੇ ਮਹਿੰਦੀ ਸਜਾਈ, ਤਾਂ ਉਹ ਲਾੜੇ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ, ਪਰ ਸੌਰਵ ਈਡੀ ਦੀ ਰੇਡ ਤੋਂ ਬਚਣ ਦੇ ਲਈ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਤੇ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਹੁਣ ਉਸ ਤੋਂ ਬਾਅਦ ਈਡੀ ਵੀ ਖਾਲੀ ਹੱਥ ਨਹੀਂ ਗਈ ਹੈ। ਈਡੀ ਨੇ ਲਾੜੀ ਜਾਂ ਉੱਥੇ ਹੋਰ ਵੱਡੀਆਂ ਹਸਤੀਆਂ ਪਹੁੰਚੀਆਂ ਸੀ, ਉਹਨਾਂ ਕੋਲੋਂ ਪੂਰੇ ਮਾਮਲੇ ਦੀ ਪੁੱਛਗਿੱਛ ਕੀਤੀ ਹੈ, ਛਾਣਬੀਨ ਹੋਈ ਹੈ, ਤਾਂ ਇਸ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਜਾਂਚਿਆ ਗਿਆ। ਪਰ ਹਾਲਾਂਕਿ ਈਡੀ ਦੇ ਪਹੁੰਚਣ ਤੋਂ ਪਹਿਲਾਂ ਹੀ ਵੱਡਾ ਜਿਹੜਾ ਇੱਕ ਖਿਡਾਰੀ ਕਹਿ ਸਕਦੇ ਆ ਬੈਟਿੰਗ ਐਪ ਦੇ ਵਿੱਚ ਨਾਮੀ ਸੌਰਵ ਜੋ ਸੀਗਾ, ਉਹ ਈਡੀ ਦੇ ਪਹੁੰਚਣ ਤੋਂ ਪਹਿਲਾਂ ਹੀ ਉੱਥੋਂ ਰਫੂ ਚੱਕਰ ਹੋ ਗਿਆ। ਤਾਂ ਪੁਲਿਸ ਜੋ ਈਡੀ ਸੀਗੀ ਉਹ ਖਾਲੀ ਹੱਥ ਨਹੀਂ ਗਈ, ਉਸਨੇ ਪੂਰੇ ਮਾਮਲੇ ਦੀ ਜਾਂਚ ਕੀਤੀ ਆ, ਪਰ ਈਡੀ ਦੀ ਰਡਾਰ ਤੇ ਇਹ ਵੱਡੇ ਜਿਹੜੇ ਹੁਣ ਇਹ ਕਾਲਾ ਧਨ ਇਕੱਠਾ ਕਰਨ ਵਾਲੇ ਇਸ ਮਹਾਦੇਵ ਬੈਟਿੰਗ ਐਪ ਦੇ ਵਿੱਚੋਂ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰਦੀ ਹੈ। ਤਾਂ ਪੁਲਿਸ ਹੁਣ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਈਡੀ ਹੁਣ ਲਗਾਤਾਰ ਵੱਡੇ ਕਦਮ ਚੱਕ ਰਹੀ ਹੈ। ਪਰ ਇਸ ਸੌਰਵ ਨੂੰ ਫੜਨ ਦੇ ਲਈ ਜਦੋਂ ਈਡੀ ਉੱਥੇ ਪਹੁੰਚੀ ਤਾਂ ਮੰਡਪ ਦੇ ਵਿੱਚੋਂ ਹੀ ਰਫੂ ਚੱਕਰ ਹੋ ਗਿਆ। ਜਿਹੜਾ ਸੌਰਵ ਸੀਗਾ, ਜਿਹੜੀ ਈਡੀ ਆ ਉਸਦੇ ਹੱਥ ਨਹੀਂ ਲੱਗਦਾ। ਪਰ ਉਸ ਤੋਂ ਬਾਅਦ ਪੂਰੇ ਮਾਮਲੇ ਦੀ ਜਾਂਚ ਉੱਥੇ ਆਏ ਬਰਾਤੀ ਜਿਹੜੇ ਮਹਾਨ ਹਸਤੀਆਂ ਸੀਗੀਆਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੀਆਂ ਹਸਤੀਆਂ ਉੱਥੇ ਪਹੁੰਚੀਆਂ ਸੀਗੀਆਂ ਉਹਨਾਂ ਦੇ ਨਾਲ ਪੁੱਛਗਿੱਛ ਹੋਈ ਆ, ਉਹਨਾਂ ਤੋਂ ਪੂਰੇ ਮਾਮਲੇ ਦੀ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਮਹਾਦੇਵ ਬੈਟਿੰਗ ਐਪ ਦੇ ਉੱਤੇ ਬਹੁਤ ਵੱਡੇ ਹੋਰ ਵੀ ਕਲਾਕਾਰ, ਬਹੁਤ ਵੱਡੀਆਂ ਹਸਤੀਆਂ ਜੁੜੀਆਂ ਹੋਈਆਂ ਨੇ, ਜੋ ਕਿ ਇਸ ਬੈਟਿੰਗ ਐਪ ਦੇ ਵਿੱਚ ਜ਼ਿਆਦਾ ਪ੍ਰਚਲਿਤ ਨੇ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਨੇ। ਪਰ ਉਹਨਾਂ ਨੂੰ ਲੈ ਕੇ ਹੁਣ ਮਾਮਲਾ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਉੱਤੇ ਹੁਣ ਚਰਚਾਵਾਂ ਤੇਜ਼ ਨੇ, ਦੇਖਣਾ ਬਣਦਾ ਹੈ ਕਿ ਕੁਝ ਹੁਣ ਈਡੀ ਜੋ ਹੈ ਵੱਡੇ ਖੁਲਾਸੇ ਕਰਦੀ ਹੈ। ਪਰ ਹੁਣ ਮਹਾਦੇਵ ਬੈਟਿੰਗ ਐਪ ਦੇ ਵਿੱਚ ਵੱਡੇ ਨਾਮੀ ਇੱਕ ਕਹਿ ਸਕਦੇ ਕਿ ਪੈਸਾ ਲਗਾਉਣ ਵਾਲੇ, ਕਾਲਾ ਧਨ ਇਕੱਠਾ ਕਰਨ ਵਾਲੇ ਸੌਰਵ ਨੂੰ ਪੁਲਿਸ ਈਡੀ ਜੋ ਫੜਨ ਪਹੁੰਚਦੀ ਹੈ, ਪਰ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪੂਰਾ ਮਾਮਲਾ ਹੁਣ ਚਰਚਾ ਦਾ ਵਿਸ਼ਾ, ਦੇਖਣਾ ਬਣਦਾ ਹੈ ਕਿ ਕੁਝ ਇਸ ਪੂਰੇ ਮਾਮਲੇ ਤੇ ਨਿਕਲ ਕੇ ਆਉਂਦਾ ਹੈ, ਕੀ ਕੁਝ ਕਾਰਵਾਈ ਹੁੰਦੀ ਹੈ।